ਇਹ ਜੀ ਹਾਲਾਤ ਬਹੁਤ ਮਾੜੇ ਨੇ, ਅਸੀਂ ਤਾਂ ਵਾਹੀਆਂ ਡੁੱਬ ਗਈਆਂ, ਮਾਲ ਦਾ ਚਾਰਾ ਡੁੱਬ ਗਿਆ।
ਇਹ ਮਾਮਲਾ ਫਾਜ਼ਿਲਕਾ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਸਤਲੁਜ ਦਰਿਆ ਦੇ ਪਾਣੀ ਪੱਧਰ ਵਧਣ ਕਰਕੇ ਸਤਲੁਜ ਦੇ ਨਾਲ ਲੱਗਦੇ ਬਾਰਾਂ ਪਿੰਡ ਪ੍ਰਭਾਵਿਤ ਹੋਏ, ਜਿਸ ਦੇ ਵਿੱਚ ਕਈ ਏਕੜ ਫਸਲ ਵੀ ਖਰਾਬ ਹੋ ਗਈ ਤੇ ਖੇਤਾਂ ਦੇ ਵਿੱਚ ਕਿਸ਼ਤੀਆਂ ਵੀ ਚੱਲਣ ਲੱਗ ਪਈਆਂ। ਆਓ ਆਪਾਂ ਪਿੰਡ ਵਾਸੀਆਂ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਵਿੱਚ ਸਤਲੁਜ ਦੇ ਪਾਣੀ ਨੇ ਮਚਾਈ ਤਬਾਹੀ, ਕਈ ਪਿੰਡਾਂ ਦੇ ਸੈਂਕੜੇ ਏਕੜ ਫਸਲ ਹੋ ਗਈ ਤਬਾਹ। ਪਿੰਡ ਕਾਵਲੀ ਵਿੱਚ ਸਤਲੁਜ ਦੇ ਨਾਲ ਲੱਗਦੇ ਬਾਰਾਂ ਪਿੰਡਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਦੇਖਣ ਨੂੰ ਮਿਲ ਰਹੇ ਹਨ। ਪਾਣੀ ਕਾਰਨ ਇੱਕ ਦੋ ਪਿੰਡਾਂ ਨੂੰ ਜਾਣ ਵਾਲਾ ਰਸਤਾ ਵੀ ਬੰਦ ਹੋ ਗਿਆ। ਘਰਾਂ ਦੇ ਆਲੇ ਦੁਆਲੇ ਕਈ ਕਈ ਫੁੱਟ ਪਾਣੀ ਇਕੱਠਾ ਹੋ ਗਿਆ। ਖੇਤਾਂ ਦੇ ਵਿੱਚ ਕਿਸ਼ਤੀਆਂ ਵੀ ਚੱਲਣ ਲੱਗ ਪਈਆਂ ਹਨ। ਲੋਕ ਇੱਕ ਪਿੰਡ ਤੋਂ ਦੂਜੇ ਪਿੰਡ ਤੇ ਜਾਣ ਲਈ ਕਿਸ਼ਤੀਆਂ ਦੀ ਵਰਤੋਂ ਕਰ ਰਹੇ ਹਨ। ਆ ਦੇਖ ਸਕਦੇ ਹੋ ਤੁਸੀਂ ਵੀ ਮੌਕੇ ਦੀਆਂ ਤਸਵੀਰਾਂ। ਆਓ ਆਪਾਂ ਪਿੰਡ ਵਾਸੀਆਂ ਦੇ ਨਾਲ ਕਰਦੇ ਹਾਂ ਗੱਲਬਾਤ।
ਦੀਪ ਸਿੰਘ।
ਕਿਹੜੇ ਪਿੰਡ ਦੇ ਜੀ?
ਟਾਹਣੀ ਸੱਦਾ ਸਿੰਘ।
ਕੀ ਹਾਲਾਤ ਨੇ ਜੀ?
ਇਹ ਜੀ ਹਾਲਾਤ ਬਹੁਤ ਮਾੜੇ ਨੇ, ਅਸੀਂ ਤਾਂ ਵਾਹੀਆਂ ਡੁੱਬ ਗਈਆਂ, ਮਾਲ ਦਾ ਚਾਰਾ ਡੁੱਬ ਗਿਆ, ਮਾਲ ਨੂੰ ਸੁੱਕੀ ਤੂੜੀ ਪਾਉਂਦੇ ਪਏ ਹਾਂ। ਆਟਾ ਕੋਈ ਪਿਆਈ ਜਾਂਦਾ, ਕੋਈ ਐਵੇਂ ਖਵਾਈ ਜਾਂਦਾ ਹੈ। ਪਸ਼ੂਆਂ ਦੇ ਭੈੜੇ ਹਾਲ, ਸਾਡੇ ਵੀ ਭੈੜੇ ਹਾਲ।
ਤੇ ਬਾਹਰ ਕਿਉਂ ਨਹੀਂ ਨਿਕਲੇ ਤੁਸੀਂ?
ਬਾਹਰ ਸਰ ਕਿੰਦੇ ਕੋਲ ਜਾਈਏ? ਜਿੰਦੇ ਕੋਲ ਅੱਠ ਦਸ ਪਸ਼ੂ ਹਨ, ਦਸ ਜੀ ਆਏ ਨੇ, ਉਹ ਦਸ ਜੀ ਜਿੰਦੇ ਘਰੇ ਜਾਣਗੇ, ਉਹ ਸਾਨੂੰ ਕੋਈ ਇੱਕ ਰਾਤ ਰੱਖੇਗਾ, ਦੂਈ ਰਾਤ ਤਾਂ ਉਹਨੇ ਧੱਕਾ ਦੇਣਾ, ਜਾਓ ਆਪ ਆਦ ਕਰੇ। ਕਿੰਦੇ ਕੋਲ ਜਾਈਏ?
ਤੇ ਪ੍ਰਸ਼ਾਸਨ ਵੱਲੋਂ ਕੁਝ ਨਹੀਂ ਕੀਤਾ?
ਕੁਛ ਨਹੀਂ ਕੀਤਾ, ਕੋਈ ਬੰਦਾ ਨਹੀਂ ਆਇਆ।
ਕੈਂਪ ਵੀ ਨਹੀਂ ਲੱਗਿਆ?
ਨਾ ਜੀ, ਕੁਛ ਵੀ ਨਹੀਂ।
ਕਿੰਨੇ ਕੁ ਘਰ ਹੋਣਗੇ ਜਿਹੜੇ ਹੁਣ ਫਸੇ ਹੋਏ ਨੇ?
ਇੱਥੇ ਘਰ ਤਾਂ ਮੇਰੇ ਖਿਆਲ ਸੌ ਤੋਂ ਉੱਤੇ ਹੀ ਹੋਵੇਗਾ।
ਅੱਛਾ, ਸਾਰੇ ਫਸੇ ਹੋਏ ਨੇ?
ਸਾਰੇ ਫਸੇ, ਚਾਰ ਪੈਰ ਪਾਣੀ ਵਾਲੀ ਖਾਲੇ।
ਸੜਕਾਂ ਦਾ ਸੰਪਰਕ ਟੁੱਟ ਗਿਆ?
ਉਹ ਵੀ ਟੁੱਟ ਗਿਆ ਜੀ।
ਸਾਰਿਆਂ ਦਾ?
ਸਾਰਿਆਂ ਦਾ।
ਤੇ ਫਿਰ ਹੁਣ ਆਵਾਜਾਈ ਕਿਵੇਂ ਕਰਦੇ ਜੀ?
ਆਵਾਜੇ ਪਾਣੀ ਦੇ ਵਿੱਚੋਂ।
ਤੇ ਰਾਸ਼ਨ ਪਾਣੀ ਹੈਗਾ?
ਹਮ, ਪਰ ਰਾਸ਼ਨ ਪਾਣੀ ਇੱਕ ਦੋ ਦਿਨ ਜਿਹਨਾਂ ਕੋਲ ਉਹਨਾਂ ਖਾ ਲਿਆ, ਹੁਣ ਬਾਅਦ ਵਿੱਚ ਵਿਹਲੇ ਨੂੰ ਕੋਈ ਰਾਸ਼ਨ ਨਹੀਂ, ਪਾਣੀ ਨਹੀਂ।
ਹੂੰ ਹੂੰ
ਹਾਂ, ਬਹੁਤ ਬੁਰੇ ਹਾਲ। ਪ੍ਰਸ਼ਾਸਨ ਕੋਈ ਵੀ ਸਾਡੇ ਮਨੇ ਆ ਜਾਂਦਾ ਨਾ ਗੇੜਾ ਵਾ ਲਾਵਣ, ਤਾਂ ਵੀ ਕੋਈ ਦਿਲ ਵੱਜ ਜਾਂਦਾ, ਆਂਦਾ ਹੀ ਕੋਈ ਨਹੀਂ।
ਕੱਲ ਕੱਲ ਐਂਬਲ ਆਇਆ, ਉਹ ਆਂਦਾ ਮੈਂ ਵੇਖਾਂ ਦਾ ਅਜੇ।
ਯਾਰ ਐਂਬਲ ਤਾਂ ਹੁਣ ਵੇਖਦਾ ਵੀ ਇੱਕ ਡੁੱਬ ਲਾਉਣ, ਜਿਹੜੇ ਰੁਪਈਏ ਆਉਣ ਦੇ ਉਸੇ ਆਂਦਾ।
ਪਾਣੀ ਹਟੇਗਾ ਤਾਂ ਵੇਖਾਂ।
ਹਾਂ ਹਾਂਜੀ।
ਕੀ ਨਾਂ ਜੀ?
ਦਲੀਪ ਸਿੰਘ ਜੀ।
ਮੇਰਾ ਨਾਮ ਜੀ ਆਇਤ ਸਿੰਘ।
ਅੱਛਾ, ਕਿੱਥੋਂ ਆਏ ਜੀ ਹੁਣ ਤੁਸੀਂ?
ਅਸੀਂ ਇਹ ਦਰਿਆ ਦੇ ਵਿੱਚੋਂ ਆਏ ਹਾਂ, ਪੱਠੇ ਲੈ ਤੇ।
ਇਹ ਦਰਿਆ ਦਰਿਆ ਦੇ ਵਿੱਚੋਂ ਆਏ ਜੇ ਖੇਤਾਂ ਚੋਂ ਆਏ ਜੀ?
ਖੇਤ ਵੀ ਹੈਗੇ ਨੇ ਸਾਡੇ, ਆ ਸਾਰੇ ਖੇਤ ਹੀ ਹੈਗੇ ਨੇ।
ਹਾਂ।
ਤੇ ਪੱਠੇ ਹੈਗੇ ਸੀ, ਚਾਰਾ ਡੁੱਬ ਗਿਆ, ਵੇਖਾ ਛੋਟਾ ਛੋਟਾ ਵਿੱਚੋਂ ਉੱਤੋਂ ਉੱਤੋਂ ਵੱਢ ਤੇ ਲਿਆਂਦਾ ਹੈ।
ਹੂੰ। ਖਤਮ ਹੋ ਗਿਆ ਸੀ?
ਪੱਠਾ ਸਾਰਾ ਖਤਮ ਹੋ ਗਿਆ, ਚਾਰਾ ਜਿਹੜਾ ਡੰਗਰਾਂ ਦਾ।
ਅੱਛਾ।
ਤੇ ਬੜੇ ਔਖੇ, ਸਾਨੂੰ ਤਾਂ ਕਿਸੇ ਸਾਰੀ ਨਹੀਂ ਲਈ ਸਾਡੀ ਆ, ਤੇ ਫਿਰ ਸਾਰੇ ਪੱਠੇ ਡੰਗਰ ਭੁੱਖੇ ਖੜੇ ਨੇ ਘਰੇ।
ਕਿੰਨੇ ਦਿਨ ਹੋ ਗਏ ਜੀ?
ਅੱਜ ਹੋ ਗਏ ਸਾਨੂੰ ਹਫਤਾ ਹੋ ਚੱਲਾ ਹਿਸਾਬ ਨਾਲ।
ਇਹ ਪਾਣੀ ਕਦੋਂ ਦਾ ਵਧਿਆ, ਖੇਤਾਂ ਤੱਕ ਆ ਗਿਆ, ਟਾਹਣੀਆਂ ਡੁੱਬ ਗਈਆਂ?
ਇਹ ਖੇਤਾਂ ਤੱਕ ਤਾਂ ਅੱਜ ਤਿੰਨ ਦਿਨ ਹੋਏ ਨੇ ਆਏ ਨੂੰ।
ਅੱਛਾ।
ਹਾਂ, ਅੱਗੇ ਪਿੱਛੇ ਹਾਂ, ਸੰਪਰਕ ਟੁੱਟ ਗਿਆ ਜਿਹੜਾ ਸਾਡਾ ਤਾਂ ਢਾਣੀ ਸੱਦਾ ਸਿੰਘ ਦਾ।
ਟਾਣ- ਟਾਹਣੀਆਂ ਦਾ ਸੰਪਰਕ ਟੁੱਟ ਗਿਆ ਹੈਗੇ? ਅੱਛਾ, ਸੜਕ ਨਾਲ ਟੁੱਟ ਗਿਆ ਰਸਤੇ ਨਾਲ।
ਹਾਂਜੀ ਹਾਂਜੀ, ਰਸਤਾ ਨਹੀਂ ਹੈ ਸਾਨੂੰ।
ਤੇ ਘਰਾਂ ਦੇ ਅੰਦਰ ਹੀ ਬੈਠੇ ਜੇ, ਫਿਰ ਬਾਹਰ ਕਿਉਂ ਨਹੀਂ ਨਿਕਲੇ?
ਬਾਹਰ ਹੁਣ ਕਿੱਥੋਂ ਕਿੱਥੇ ਜਾਈਏਗਾ? ਅਗਰ ਕੋਈ ਜਗ੍ਹਾ ਹੋਵੇ, ਦੱਸੇ ਸਰਕਾਰ ਵੀ ਇੱਥੇ ਬਹੋ, ਤੇ ਤਾਂ ਹੀ ਜਾ ਤੇ ਬਈਏ ਉੱਥੇ।
ਹੂੰ
ਤੇ ਡੰਗਰ ਕਿੱਥੋਂ ਇੰਨੇ ਲਾਏ ਤੇ ਕਿੱਥੇ ਜਾਈਏ? ਡੰਗਰ ਛੇ ਸੱਤ ਸੱਤ ਡੰਗਰ ਹੈਗੇ ਨੇ ਇਹਦੇ।
ਹੂੰ ਮਤਲਬ ਕਿ ਰਹਿਣ ਦਾ ਟਿਕਾਣਾ ਪ੍ਰਸ਼ਾਸਨ ਨੇ ਨਹੀਂ ਬਣਾਇਆ ਹੈਗਾ?
ਨਹੀਂ ਬਣਾਇਆ, ਕੁਛ ਵੀ ਨਹੀਂ ਬਣਾਇਆ।
ਅੱਛਾ।
ਨਾ ਡੰਗਰਾਂ ਲਈ ਕੁਛ ਵੀ ਨਹੀਂ ਦਿੱਤਾ।
ਹੂੰ
ਡੰਗਰ ਵੀ ਭੁੱਖੇ ਭਾਣੇ ਬਸ ਅਸੀਂ ਵਿੱਚੋਂ ਮਾੜਾ ਮੋਟਾ ਵੱਢ ਤੇ ਲਿਆ ਵੀ ਦੇ।
ਹੁਣ ਕਿ- ਕਿੰਨੇ ਦਿਨਾਂ ਦਾ, ਕਿੰਨੇ ਦਿਨ ਇਦਾਂ ਦੇ ਰਹਿਣਗੇ ਹਾਲਾਤ?
ਇਹ ਹਾਲਾਤ ਹੁਣ ਹਫਤੇ ਤੋਂ ਜ਼ਿਆਦਾ ਦੇ ਨਹੀਂ ਦੱਸੀ ਜਾਂਦੇ ਨੇ। ਹਾਂ, ਇਹ ਕੋਈ ਪਤਾ ਨਹੀਂ ਹੈਗਾ ਕਿੰਨੇ ਦਿਨ ਵੀ ਚੱਲ ਸਕਦਾ ਹੈ।
ਤੇ ਰਾਸ਼ਨ ਪਾਣੀ ਹੈਗਾ ਤੁਹਾਡੇ ਕੋਲ?
ਰਾਸ਼ਨ ਪਾਣੀ ਬੰਦ ਹੋਇਆ ਪਿਆ, ਮਾੜਾ ਮੋਟਾ ਹੈਗਾ ਕੋਈ ਘਰ ਦਾ ਚਲਾ ਚਲਾਈ ਖੜੇ ਬਸ।
ਤੇ ਫਿਰ ਬਾਹਰ ਕਿਵੇਂ ਨਿਕਲੋਗੇ ਹੁਣ?
ਬਾਹਰ ਹੁਣ ਅਸੀਂ ਤੇ ਵਿੱਚ ਹੀ ਰਹਿਣਾ, ਬਾਹਰ ਕਿੱਥੋਂ ਜਾਵਾਂਗੇ? ਅਸੀਂ ਤਾਂ ਕਮਰਿਆਂ ਕੁਮਰਿਆਂ ਦੇ ਉੱਤੇ ਬਸ ਥਾਂ ਟਿਕਾਣਾ ਬਣਾਵਾਂਗੇ, ਬਾਹਰ ਨਿਕਲੇ ਨਹੀਂ ਜਾਣਾ। ਚਾਰ ਚਫੇਰ ਪਾਣੀ ਹੈਗਾ, ਕਿੱਥੋਂ ਜਾਵਾਂਗੇ? ਪੁਲ ਵੀ ਸਾਡਾ ਬੰਦ ਹੋ ਜਾਣਾ, ਥੋੜਾ ਜਿਹਾ ਹੋਰ ਵੱਧ ਗਿਆ ਤੇ ਪੁਲ ਬੰਦ ਹੋ ਜਾਣਾ ਬਸ।
ਕਿੰਨੇ ਪਿੰਡ ਲੱਗਦੇ ਨੇ ਫਿਰ ਇਹਨੂੰ?
ਇਹ ਬਾਰਾਂ ਤੇਰਾਂ ਪਾਣੀ ਪਿੰਡ ਲੱਗਦੇ ਨੇ ਉਸ ਪੁਲ ਨੂੰ, ਕਾਵਾਂ ਵਾਲੇ ਨੂੰ।
ਠੀਕ।
ਮਾੜੇ ਹੀ ਹਾਲਾਤ ਨੇ ਵੀਰ ਜੀ।
ਅੱਛਾ, ਤੇ ਹੁਣ ਕੀ ਅ, ਕੋਸ਼ਿਸ਼ਾਂ ਕੀ ਚੱਲ ਰਹੀਆਂ ਨੇ?
ਹਾਂਜੀ। ਕੋਸ਼ਿਸ਼ਾਂ ਕੱਲ੍ਹ ਦੀ ਚੱਲ ਰਹੀ ਹੈ। ਐਮਐਲ ਸਾਹਿਬ ਆਏ ਸੀਗੇ ਤੇ ਦੋ ਤਿੰਨ ਜੇਸੀਬੀ ਭੇਜੀਆਂ ਨੇ, ਕੋਈ ਟਰੈਕਟਰ ਭੇਜੇ ਸੀਗੇ, ਉਹਨਾਂ ਕਾਰਨਾਂ 'ਚ ਮਿੱਟੀ ਸੱਟ ਰਿਹਾ ਇੱਥੇ।
ਹੂੰ ਅੱਛਾ, ਇਹ ਬੰਨ ਬਣਾ ਰਹੇ ਜੀ?
ਤੇ ਹਾਂ, ਇੱਥੇ ਪਾਣੀ ਆ ਬਸ ਲਾਗੇ ਹੀ ਆ ਗਿਆ।
ਅੱਛਾ, ਕਿੰਨਾ ਕੁ ਰਕਬਾ ਡੁੱਬ ਗਿਆ ਜੀ?
ਹਾਂਜੀ। ਰਕਬਾ ਤਕਰੀਬਨ ਸਾਰਾ ਹੀ ਡੁੱਬ ਗਿਆ ਇੱਧਰ ਇੱਧਰ ਚਾਰ ਚਾਰ ਸੌ ਕਿੱਲਾ।
ਤੇ ਪਹਿਲਾਂ ਇਹ ਟੁੱਟੀ ਹੋਈ ਸੀਗੀ ਸੜਕ ਇਹ ਪਿਛਲੇ?
ਹਾਂ, ਟੁੱਟ ਹਾਂ, ਦੋ ਹਜ਼ਾਰ ਤੇਈ ਚ ਪਾਣੀ ਆਇਆ ਸੀ, ਉਸ ਉਦੋਂ ਟੁੱਟੀ ਹੋਈ ਸੀ।
ਅੱਛਾ, ਤੇ ਹੁਣ ਤੁਸੀਂ ਇਹ ਬੰਨ ਬਣਾ ਕੇ ਅਗਲੀਆਂ ਫਸਲਾਂ ਨੂੰ ਬਚਾ ਰਹੇ ਜੀ?
ਹਾਂਜੀ ਹਾਂਜੀ।
ਅੱਛਾ, ਇਹ ਕਿਹੜਾ ਪਿੰਡ ਹੈ ਜੀ?
ਹਾਂਜੀ। ਇਹ ਰੇਤੇ ਵਾਲੀ ਪੈਣੀ।
ਠੀਕ, ਲੇਕਿਨ ਹਾਲਾਤ ਵਿਗੜ ਰਹੇ।
ਹਾਂਜੀ। ਹਾਲਾਤ ਮਾੜੇ ਨੇ ਜੀ, ਪਾਣੀ ਪਿੱਛੋਂ ਹੋਰ ਬਹੁਤ ਕਹਿੰਦੇ ਬਹੁਤ ਆ ਰਿਹਾ ਜੀ।
ਠੀਕ।
ਇਸ ਕਾਰਨ ਆਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ।
ਫਸਲਾਂ ਕਿਹੜੀਆਂ ਕਿਹੜੀਆਂ ਨੇ?
ਫਸਲਾਂ ਤਕਰੀਬਨ ਇੱਧਰ ਝੋਨਾ ਹੀ ਹੈ ਜੀ ਸਾਰਾ, ਤੇ ਕੋਈ ਲੋਕ ਮਾੜੀ ਮੋਟੀ ਭਿੰਡੀ ਹੈਗੀ ਹੈ ਲੋਕਾਂ ਦੀ ਕੋਈ।
ਠੀਕ।
ਹਾਂਜੀ।
ਕੀ ਨਾਮ ਹੈ ਵੀਰ ਜੀ ਆਪਣਾ?
ਆਪਣਾ ਨਾਮ ਸ਼ਿੰਦਰ ਸਿੰਘ ਜੀ,
ਅੱਛਾ, ਕਿਹੜਾ ਪਿੰਡ ਹੈ ਜੀ ਇਹ?
ਪਿੰਡ ਰਾਮ ਸਿੰਘ ਭੈਣੀ।
ਅੱਛਾ, ਕਿਸ ਤਰ੍ਹਾਂ ਦੇ ਹਾਲਾਤ ਨੇ ਜੀ?
ਹਾਲਾਤ ਬਹੁਤ ਮਾੜੇ ਨੇ।
ਕਿੰਨਾ ਕੁ ਰਕਬਾ ਡੁੱਬਿਆ ਜੀ?
ਰਕਬਾ ਸੱਤ ਅੱਠ ਸੌ ਕਿੱਲਾ ਹੋ ਗਿਆ ਹੋਣਾ ਹੈ।
ਰਾਮ ਸਿੰਘ ਦਾ?
ਹਾਂਜੀ ਹਾਂਜੀ।
ਤੇ ਹੋਰ ਕਿੰਨੇ ਪਿੰਡ ਘੇਰੇ ਚ ਆਏ ਨੇ?
ਪਿੰਡ ਜੰਗਲ ਭੈਣੀ, ਦੋਨਾ ਨਾਨਕਾ, ਇੱਕ ਨੰਬਰ ਗੁਲਾਬਾ, ਸੱਦਾ ਸਿੰਘ ਦੀ ਢਾਣੀ, ਰੇਤਲੀ ਭੈਣੀ, ਬਹੁਤ ਪਿੰਡ ਨੇ ਅੱਗੇ ਜੀ।
ਅੱਛਾ,
ਪਾਣੀ ਸਾਰੇ ਪਾਸੇ ਫਿਰ ਚੁੱਕਿਆ ਹੈ। ਅਜੇ ਵਧਣ ਦੀ ਸੰਭਾਵਨਾ ਹੈ, ਘਟਣ ਦੀ ਨਹੀਂ।
ਤੇ ਕਿੰਨਾ ਕੀ ਕੀ ਫਸਲਾਂ ਨੇ ਇਹਦੇ ਚ?
ਝੋਨਾ ਹੈ, ਸਬਜ਼ੀ ਹੈਗੀ ਹੈ, ਚਾਰਾ ਪਸ਼ੂਆਂ ਦਾ ਹੋ ਗਿਆ।
ਹੂੰ ਹੂੰ।
ਅੱਛਾ ਜੀ।
ਆ ਇਸ ਤਰ੍ਹਾਂ ਹੀ ਹੈ।
ਚਾਰਾ ਹੋ ਗਿਆ, ਝੋਨਾ ਹੋ ਗਿਆ, ਹੋਰ ਕੀ ਹੈ?
ਸਬਜ਼ੀਆਂ।
ਸਬਜ਼ੀਆਂ ਬਸ।
ਹਾਂਜੀ ਹਾਂਜੀ।
ਗੁਆਰਾ ਗੂਰਾ ਜਾਂ ਮੂ- ਮੂੰਗੀ?
ਮੂੰਗੀ ਹੈਗੀ ਸੀ ਪਹਿਲਾਂ, ਪਾਣੀ ਆ ਗਿਆ ਸੀ, ਉਹ ਵੀ ਖਰਾਬ ਹੋ ਗਈ ਸੀ।
ਪਹਿਲਾਂ ਵੀ ਪਾਣੀ ਆਇਆ ਸੀ?
ਹਾਂਜੀ ਹਾਂਜੀ।
ਅੱਛਾ, ਤੁਹਾਡਾ ਕਿੰਨਾ ਇੱਥੇ ਥਾਂ ਹੈਗੀ ਹੈ? ਘਰ ਕਿਹਦਾ ਹੈ?
ਇਹ ਆਪਣਾ ਹੈ।
ਘਰ ਵੀ ਤੁਹਾਡਾ ਹੈ?
ਹਾਂਜੀ ਹਾਂਜੀ।
ਇਹਦੇ 'ਚ ਵੀ ਪਾਣੀ ਆ ਗਿਆ?
ਹਾਂਜੀ ਹਾਂਜੀ, ਡੁੱਬ ਗਏ ਵੀ। ਹਾਂ, ਟਰਾਲੀ ਹਟੀ ਮਿੱਟੀ ਦੀ ਮਾਰੀ ਮਾਰੀ ਥੋੜੀ ਬਚਤ ਹੋ ਜਾਵੇ।
ਅੱਛਾ।
ਹਾਂ, ਪਸ਼ੂ ਦੁੱਧ ਸਾਹਮਣੇ ਹੀ ਬੱਝੇ ਖੜੇ ਨੇ। ਇਹ ਵੀ ਹੁਣ ਕਿਤੇ ਜਾਣੇ ਪੈਣੇ ਉੱਚੀ ਥਾਂ ਤੇ, ਕਿ ਪਾਣੀ ਦਿਨੋਂ ਦਿਨ ਵਧਿਆ ਜਾ ਰਿਹਾ, ਘਟਦਾ ਨਹੀਂ ਪਿਆ।
ਤੇ ਪ੍ਰਸ਼ਾਸਨ ਨਹੀਂ ਆਇਆ?
ਪ੍ਰਸ਼ਾਸਨ ਆਇਆ ਸੀ, ਗੇੜਾ ਗੂੜਾ ਮਾਰ ਕੇ ਚਲੇ ਜਾਂਦੇ ਨੇ।
ਅੱਛਾ, ਮਦਦ?
ਹਾਂ, ਕੋਈ ਮਦਦ ਨਹੀਂ ਹੋਈ ਇੱਥੇ।
ਤੇ ਪਾਣੀ ਨੂੰ ਰੋਕਿਆ ਨਹੀਂ ਗਿਆ?
ਨਹੀਂ ਜੀ, ਰੋਕਾ ਹੁੰਦਾ ਤਾਂ ਇੰਨਾ ਥੋੜਾ ਆਉਂਦਾ ਪਿਆ ਸੀ।
ਨਹੀਂ ਤੇ ਇਹੀ ਕਾਰਨ ਕੀ ਹਰ ਸਾਲ ਹੀ ਡੁੱਬਦਾ ਹੈ?
ਕਾਰਨ ਬਸ ਇਵੇਂ ਹੀ, ਹੁਣ ਉੱਤੋਂ ਬਾਰਿਸ਼ਾਂ ਪਈ ਜਾਂਦੀਆਂ ਨੇ, ਕੋਈ ਬਾਰਿਸ਼ ਰੋਕੇ ਤਾਂ ਰੁਕਣ ਦਾ ਵੀ ਨਾ ਲਵੇ।
ਹੂੰ। ਅੱਛਾ।
ਹਾਂ।
ਕੀ ਨਾਂ ਜੀ ਆਪਣਾ?
ਛਿੰਦਰ ਸਿੰਘ, ਪਿੰਡ ਰਾਮ ਸਿੰਘ ਪੈਣੀ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਰਾਜ ਸਿੰਘ।
ਅੱਛਾ, ਕਿਸ ਤਰ੍ਹਾਂ ਦੇ ਹਾਲਾਤ ਨੇ ਜੀ?
ਹਾਲਾਤ ਵੀਰੇ ਬਹੁਤ ਮਾੜੇ ਆ।
ਅੱਛਾ।
ਤੇ ਆ ਮੇਰੇ ਪਹਿਲਾਂ ਤਾਂ ਝੋਨਾ ਡੁੱਬ ਗਿਆ, ਫਿਰ ਪੱਠੇ ਡੁੱਬ ਗਏ, ਉਸ ਤੋਂ ਬਾਅਦ ਆ ਮੇਰਾ ਘਰ ਬਚਾ, ਉਹ ਵੀ ਡਿੱਗ ਪਿਆ ਤੇ ਉਹ ਪਸ਼ੂ ਵੇਖ ਲਓ ਬਾਹਰ ਬੰਨੀ ਖੜਾ, ਕੁਛ ਨਹੀਂ ਮਿਲਦਾ ਕੋਈ। ਆਦ ਪੱਲੂ ਆਣ ਬੰਨ ਪਾਈ ਜਾਣਾ ਤੂੜੀ ਬਚਾਉਣ ਵਾਸਤੇ। ਕੋਈ ਸਰਕਾਰ ਇੱਥੇ ਨਹੀਂ ਆਈ, ਕੋਈ ਹੈਲਪ ਨਹੀਂ ਕੀਤੀ, ਕੋਈ ਮਸ਼ੀਨ ਨਹੀਂ ਭੇਜੀ। ਚੱਲ ਬੰਦਾ ਬੰਨ ਘਰ ਦੇ ਮਣੇ ਮਣੇ ਪਾ ਲੈਂਦਾ, ਨਹੀਂ।
ਤੇ ਕੋਈ ਕਿੰਨੇ ਦੀ ਟਰਾਲੀ ਆਈ ਫਿਰ ਮਿੱਟੀ?
ਟਰਾਲੀ ਪੰਜ ਸੌ ਦੀ ਸਟਾਈਆਂ ਨੇ ਦੋ।
ਅੱਛਾ, ਤੇ ਫਿਰ ਬਚ ਜਾਏਗਾ ਵੀ ਇਸ ਤਰ੍ਹਾਂ ਪਾਣੀ?
ਇੱਕ ਇੱਕ ਪਾਣੀ ਅਜੇ ਤੀਕਣ ਦਾ ਬਚਾਈ ਖੜਾ, ਜੇ ਫਾਲਤੂ ਆਂਦਾ ਫਿਰ ਨਹੀਂ ਬਚਣੀ ਤੂੜੀ। ਮੈਂ ਆਖਿਆ ਚਲੋ ਉਹਨਾਂ ਚਿਰ ਦੋ ਕੱਢ ਲਵਾਂ ਟਰਾਲੀਆਂ, ਉਹਨਾਂ ਚਿਰ ਤਾਂ ਬਚਾ ਕਰਾਂ। ਉਸ ਤੋਂ ਬਾਅਦ ਜੇ ਫਾਲਤੂ ਆਂਦਾ ਫਿਰ ਤੂੜੀ ਥੋੜੀ ਲੁੜ੍ਹ ਜਾਣੀ ਤੂੜੀ ਵੀ।
ਇਹ ਇਹ ਕਮਰਾ ਤੁਹਾਡਾ ਹੀ ਹੈ ਘਰ?
ਹਾਂਜੀ, ਮੇਰਾ।
ਅੱਛਾ, ਤੇ ਪਾਣੀ ਅੰਦਰ ਗਿਆ?
ਪਾਣੀ ਅੰਦਰ ਪਹੁੰਚ ਗਿਆ।
ਤੇ ਸਮਾਨ ਕਿੱਧਰ ਲੈ ਗਏ?
ਸਮਾਨ ਕੱਲ ਕੱਢ ਲਿਆ, ਪਿੰਡ ਲੈ ਗਏ ਸੀ।
ਅੱਛਾ, ਕਿਹੜੇ ਪਿੰਡ ਲੈ ਗਏ?
ਪਿੰਡ ਰਾਮ ਸਿੰਘ ਵਾਲੀ।
ਅੱਛਾ, ਤੇ ਆ ਦੀਵਾਰ ਵੀ ਇਹਦੇ ਨਾਲ ਦੀ?
ਹਾਂ, ਦੀਵਾਰ ਵੀ ਪਾਣੀ ਨਾਲ ਆ ਡਿੱਗੀ ਆ।
ਇਹ ਲੱਗਿਆ ਕਦੋਂ ਹੈ ਪਾਣੀ ਤੁਹਾਡੇ ਘਰ ਨੂੰ?
ਇਹ ਲੱਗਿਆ ਪਰਸੋਂ ਦਾ ਲੱਗ ਗਿਆ ਸੀ ਇੱਧਰ।
ਅੱਛਾ, ਤੇ ਅੰਦਰ ਕਦੋਂ ਦਾਖਲ ਹੋਇਆ?
ਅੰਦਰ ਕੱਲ ਹੋ ਗਿਆ ਸੀ। ਕੱਲ ਸਮਾਨ ਕੱਢਦੇ ਕੱਢਦੇ ਪਾਣੀ ਪੈ ਗਿਆ।
ਹੁਣ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਵੀਰੇ ਮੇਰਾ ਬਹੁਤ ਹੋ ਗਿਆ।
ਹੂੰ।
ਤਿੰਨ ਕਿੱਲੇ ਝੋਨਾ ਡੁੱਬ ਗਿਆ। ਉਸ ਤੋਂ ਬਾਅਦ ਆ ਘਰ ਘਰ ਵੀ ਸਮਝ ਡਿੱਗ ਹੀ ਪੈਣਾ, ਬਾ ਪਾਟਾ ਖਲਾ ਦੁਬਾਰਾ ਫਟ ਗਈਆਂ। ਇਹ ਘੰਟੇ ਦੋ ਨੂੰ ਡਿੱਗ ਪੈਣਾ ਇਹ ਵੀ। ਨੁਕਸਾਨ ਤਾਂ ਬਹੁਤ ਹੋ ਗਿਆ।
ਕੀ ਮੰਗ ਕਰਦੇ?
ਮੰਗ ਸਰਕਾਰ ਤੋਂ ਕਰਨੇ ਜਿਹੜਾ ਬਣਦਾ ਹੱਕ ਦਿੱਤਾ ਜਾਵੇ। ਬਸ ਇੰਨੀ ਸਰਕਾਰ ਦੀ ਮਿਹਰਬਾਨੀ, ਦੇਵੇ ਤਾਂ ਠੀਕ ਹੈ, ਨਹੀਂ ਤਾਂ ਤਾਂ ਵੀ ਠੀਕ ਹੈ।
ਜੀ।
ਜਿਹੜੇ ਸਤਲੁਜ ਦਰਿਆ ਦੇ ਨਾਲ ਲੱਗਦੇ ਬਾਰਾਂ ਤੋਂ ਤੇਰਾਂ ਪਿੰਡ ਨੇ, ਉੱਥੇ ਜਿਹੜਾ ਹੈਗਾ ਇਹ ਇਹ ਜਿਹੜੇ ਪਾਣੀ ਆਉਣ ਕਰਕੇ ਨੁਕਸਾਨ ਕਾਫੀ ਹੋਇਆ ਹੈ ਜੀ।
ਹੂੰ।
ਅ, ਖੇਤਾਂ ਦੇ ਵਿੱਚ ਜਿਹੜਾ ਹੈ ਪਾਣੀ ਵੜਨ ਨਾਲ ਜਿਹੜੇ ਫਸਲਾਂ ਦਾ ਨੁਕਸਾਨ ਹੋਇਆ ਹੈ ਜੀ। ਨਾਲ ਲੱਗਦੀਆਂ ਜਿਹੜੀਆਂ ਜਿਹੜੇ ਨਾਲ ਨਾਲ ਲੱਗਦੀਆਂ ਜਿਹੜੀਆਂ ਢਾਣੀਆਂ ਨੇ, ਉੱਥੇ ਕਈਆਂ ਦੇ ਵਿੱਚ ਪਾਣੀ ਆਇਆ ਹੈ ਜੀ।
ਕਿਹੜੀ ਕਿਹੜੀ ਜੀ
ਅ, ਉਹਨਾਂ ਦਾ ਅਸੀਂ ਜਿਹੜਾ ਹੈਗਾ ਜਾਇਜ਼ਾ ਲੈ ਰਹੇ ਹਾਂ। ਜੋ ਜੋ ਲੋਕਾਂ ਨੂੰ ਜ਼ਰੂਰਤਾਂ ਨੇ, ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ ਜੀ।
ਸਰ, ਲੋਕਾਂ ਦੇ ਅੰਦਰ ਇਸ ਗੱਲ ਦਾ ਰੋਸ਼ ਹੈ ਕਿ ਲੋਕਾਂ ਪ- ਪਾਣੀ ਦੀ ਸੂਚਨਾ ਨਹੀਂ ਦਿੱਤੀ ਗਈ ਅ, ਤੇ ਰਾਹਤ ਕੈਂਪ ਨਹੀਂ ਲਗਾਏ ਗਏ।
ਅ, ਜਿਵੇਂ ਫਲੱਡ ਸੀਜ਼ਨ ਸਟਾਰਟ ਹੁੰਦਾ ਹੈ ਜੀ, ਸਾਡਾ ਕੰਟਰੋਲ ਰੂਮ ਸੈਟਅਪ ਹੋ ਜਾਂਦਾ। ਨਾਲ ਦੀ ਨਾਲ ਜਿਹੜੇ ਹਰ ਦੋ ਤਿੰਨ ਪਿੰਡਾਂ ਦਾ ਜਿਹੜਾ ਗਰੁੱਪ ਹੁੰਦਾ ਹੈਗਾ, ਜਿਹੜੇ ਹੜ੍ਹ ਦੇ ਮਾਰ ਦੇ ਹੇਠ ਆ ਸਕਦੇ ਨੇ, ਉਹਨਾਂ ਲਈ ਅਸੀਂ ਜਿਹੜਾ ਰਾਹਤ ਕੈਂਪ ਹੈਗੇ ਜਿਹੜੇ ਨੇ, ਉਹ ਵੀ ਅਸੀਂ ਐਕਟੀਵੇਟ ਕੀਤੇ ਹੋਏ ਨੇ ਜੀ। ਅ, ਹਜੇ ਤੱਕ ਇਹ ਹਾਲਾਤ ਨੇ ਵੀ ਕਿਸੇ ਨੂੰ ਹਜੇ ਇਵੈਕੂਏਸ਼ਨ ਦੀ ਲੋੜ ਹੈ ਨਹੀਂ। ਜੇ ਇਵੈਕੂਏਸ਼ਨ ਦੀ ਲੋੜ ਪੈਂਦੀ ਹੈ, ਸਾਡਾ ਜਿਹੜਾ ਫੀਲਡ ਦੇ ਵਿੱਚ ਅ, ਜਿਹੜਾ ਅਮਲਾ ਹੈ, ਜੇ ਉਹ ਸਾਨੂੰ ਇਹ ਸੂਚਨਾ ਦਿੰਦਾ ਹੈ ਤੇ ਅਸੀਂ ਉਹ ਵੀ ਉਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ ਜੀ।
ਹੁਣ ਮਦਦ ਕਿਸ ਤਰ੍ਹਾਂ ਪਹੁੰਚੇਗੀ, ਜਿਵੇਂ ਸੰਪਰਕ ਜਿਹੜੀਆਂ ਢਾਣੀਆਂ ਦੇ ਨਾਲ ਟੁੱਟ ਗਿਆ ਜੀ?
ਅ, ਹਜੇ ਤੱਕ ਐਕਸੈਸਿਬਲ ਹੈ ਜੀ ਜਿਹੜੀਆਂ ਵੀ ਢਾਣੀਆਂ ਹੈਗੀਆਂ ਨੇ ਜੀ। ਅਸੀਂ ਖੁਦ ਉੱਥੇ ਜਾ ਕੇ ਆਏ ਹਾਂ, ਹੁਣ ਵੀ ਜਾ ਰਹੇ ਹਾਂ।
ਜੀ।
ਅ, ਹਜੇ ਤੱਕ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਸਾਨੂੰ ਜਿਹੜਾ ਹੈ ਡੰਗਰ ਪਸ਼ੂ ਨੇ, ਉਹਨਾਂ ਲਈ ਅ, ਚਾਰਾ ਵਗੈਰਾ ਚਾਹੀਦਾ ਹੈ ਜੀ। ਉਹ ਅਸੀਂ ਜਿਹੜੀ ਮਾਰਕੀਟ ਕਮੇਟੀ ਹੈ, ਉਹਨਾਂ ਦੇ ਥਰੂ ਅਸੀਂ ਉਹਨਾਂ ਨੂੰ ਅ, ਚਾਰਾ ਵਗੈਰਾ ਪ੍ਰੋਵਾਈਡ ਕਰ ਰਹੇ ਹਾਂ। ਜੇ ਕਿਸੇ ਨੂੰ ਰਾਸ਼ਨ ਪਾਣੀ ਦੀ ਵੀ ਲੋੜ ਹੈ, ਅਸੀਂ ਉਹ ਵੀ ਕਰਵਾਵਾਂਗੇ ਜੀ।
ਇਹ ਬਾਰਾਂ ਪਿੰਡਾਂ ਤੋਂ ਇਲਾਵਾ ਵੀ ਗੱਲ ਕਰੀਏ ਤਾਂ ਹੋਰ ਕਿੰਨੇ ਕੁ ਪਿੰਡ ਨੇ ਜਿਹੜੇ ਪਾਣੀ ਦੀ ਮਾਰ ਹੇਠ ਨੇ?
ਇਹ ਦੇਖੋ ਜੀ, ਇਹ ਬਾਰਿਸ਼ ਕਰਕੇ ਨਹੀਂ ਹੋਇਆ ਜੀ। ਇਹ ਪਿੱਛੋਂ ਜਿਹੜਾ ਅ, ਪਾਣੀ ਆ ਰਿਹਾ ਹੈ, ਉਣਾਸੀ ਹਜ਼ਾਰ ਕਿਊਸੈਕਸ ਪਾਣੀ ਜਿਹੜਾ ਹੈਗਾ, ਉਹ ਹੁਸੈਨੀ ਵਾਲੇ ਤੋਂ ਕੱਲ੍ਹ ਛੱਡਿਆ ਗਿਆ ਸੀ। ਅ, ਉਹਦੇ ਕਰਕੇ ਜਿਹੜਾ ਹੈਗਾ ਜੀ ਇਹ ਪਾਣੀ ਲੋਕਾਂ ਦੇ ਅ, ਪਿੰਡਾਂ ਦੇ ਵਿੱਚ, ਜਿਹੜੇ ਇਹ ਬਾਰਾਂ ਤੇਰਾਂ ਪਿੰਡਾਂ ਦੀ ਮੈਂ ਗੱਲ ਕਰਦਾ ਹਾਂ, ਉੱਥੇ ਗਿਆ ਹੈ ਜੀ। ਅ, ਇਸ ਤੋਂ ਇਲਾਵਾ ਅ, ਹਜੇ ਤੱਕ ਕਿਤੇ ਅ, ਸੂਚਨਾ ਹੈ ਨਹੀਂ ਜੀ। ਬਾਕੀ ਅਸੀਂ ਜਾਇਜ਼ਾ ਲੈ ਰਹੇ ਹਾਂ ਜੀ। ਠੀਕ ਹੈ ਜੀ।